ਜੋ ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰੈ ਸਭ ਕਿਛ ਹੈ, ਜਿਸ ਦੇਹਿ ਸੋ ਪਾਵੈ। ਧੰਨ ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ। ਧੰਨ ਧੰਨ ਦਸਵੇਂ ਪਾਤਸ਼ਾਹ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਜਿਨ੍ਹਾਂ ਨੂੰ ਸਭ ਤੋਂ ਪਹਿਲਾਂ ਤੀਰ ਕਮਾਨ ਕਿਸਨੇ ਲਿਆ ਕੇ ਦਿੱਤਾ ਸੀ? ਸਭ ਤੋਂ ਪਹਿਲਾਂ ਉਹ ਕੌਣ ਸੀ ਜਿਸ ਨੇ ਸਤਿਗੁਰੂ ਜੀ ਨੂੰ ਤੀਰ ਕਮਾਨ ਲਿਆ ਕੇ ਦਿੱਤਾ? ਤੇ ਸਭ ਤੋਂ ਪਹਿਲਾਂ ਕੌਣ ਸੀ ਜਿਸ ਕੋਲੋਂ ਸਤਿਗੁਰੂ ਦਸਵੇਂ ਪਾਤਸ਼ਾਹ ਮਹਾਰਾਜ ਛੋਟੀ ਜਿਹੀ ਅਵਸਥਾ ਵਿੱਚ ਤੀਰ ਕਮਾਨ ਦੀ ਮੰਗ ਕਰਦੇ ਨੇ? ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ। ਪਟਨਾ ਸਾਹਿਬ ਦੀ ਧਰਤੀ ਤੇ ਇੱਕ ਜਗਤਾ ਸੇਠ ਸੀ, ਜਿਸ ਦਾ ਬਹੁਤ ਵੱਡਾ ਵਪਾਰ ਸੀ। ਉਸ ਦਾ ਵਪਾਰ ਸਾਰੇ ਹਿੰਦੁਸਤਾਨ ਦੇ ਵੱਡੇ ਵੱਡੇ ਸ਼ਹਿਰਾਂ ਵਿੱਚ ਚੱਲਦਾ ਸੀ। ਬਹੁਤ ਦੇਸਾਂ ਪ੍ਰਦੇਸਾਂ ਵਿੱਚ ਇਹਦਾ ਕਾਰੋਬਾਰ ਸੀ। ਬਹੁਤ ਧਨਾਢ ਆਦਮੀ ਸੀ, ਅਮੀਰ ਆਦਮੀ ਸੀ। ਸੈਂਕੜੇ ਲੋਕ ਜਗਤਾ ਸੇਠ ਕੋਲ ਨੌਕਰ ਸਨ। ਬੜੀਆਂ ਬੜੀਆਂ ਵੱਡੀਆਂ ਵੱਡੀਆਂ ਇਹਦੀਆਂ ਹਵੇਲੀਆਂ ਸਨ। ਬਹੁਤ ਇਹਦੇ ਨਾਲ ਆਦਮੀ ਕੰਮ ਕਰਦੇ ਸੀ। ਪਰ ਇੱਕ ਗੱਲ ਦੀ ਘਾਟ ਸੀ ਕਿ ਇਸ ਦੇ ਘਰ ਨਾ ਕਿਸੇ ਧੀ ਨੇ ਜਨਮ ਲਿਆ ਤੇ ਨਾ ਕਿਸੇ ਪੁੱਤਰ ਨੇ ਜਨਮ ਲਿਆ। ਤਿੰਨ ਵਿਆਹ ਵੀ ਜਗਤੇ ਸੇਠ ਨੇ ਕਰਵਾਏ, ਪਰ ਪ੍ਰਮਾਤਮਾ ਵੱਲੋਂ ਝੋਲੀ 'ਚ ਖੈਰ ਨਾ ਪਈ, ਕਿਉਂਕਿ ਬੱਚੇ ਬਿਨਾਂ ਜਗਤ ਨਾਲ ਸਾਂਝ ਨਹੀਂ ਪੈਂਦੀ ਹੈ। ਤੋਏ ਬਿਨਾਂ ਤਾਲ ਜੈਸੇ, ਰੂਪ ਬਿਨਾਂ ਬਾਪ ਜੈਸੇ, ਭਾਗ ਬਿਨਾਂ ਭਾਲ ਜੈਸੇ, ਰੈਨ ਬਿਨਾਂ ਚੰਦ ਦੇ, ਦੀਪ ਬਿਨਾਂ ਧਾਮ ਜੈਸੇ, ਰੂਪ ਬਿਨਾਂ ਬਾਮ ਜੈਸੇ, ਕਾਜ ਬਿਨਾਂ ਦਾਮ ਜੈਸੇ, ਬਾਣੀ ਬਿਨਾਂ ਛੰਦ ਦੇ, ਫੂਲ ਬਿਨਾਂ ਬਾਸ ਦੇ, ਪਾਪਾਰੀ ਬਿਨਾਂ ਰਾਸ ਦੇ, ਸਰੀਰ ਬਿਨਾਂ ਸਾਸ ਦੇ, ਸਮੀਰ ਬਿਨਾਂ ਗੰਧ ਦੇ। ਗੋਬਿੰਦ ਭਗਤ ਬਿਨ ਮਾਨੁਖ ਸਰੀਰ ਜੈਸੇ, ਤੈਸੇ ਬਰਬਾਦ ਹੋਤ ਬੰਸ ਬਿਨਾਂ ਨੰਦ ਦੇ। ਵਾਹਿਗੁਰੂ ਨੇ ਇੱਕ ਖੇਡ ਰਚੀ ਹੋਈ ਹੈ। ਵਧੀ ਵੇਲ ਬਹੁ ਪੀੜ੍ਹੀ ਚਾਲੀ, ਧਰਮ ਕਲਾ ਹਰ ਬੰਦ ਬਹਾਲੀ। ਸੰਸਾਰ ਪੁੱਤਰ ਦੀ ਲੋਚਨਾ ਕਰਦਾ ਹੈ, ਧੀ ਦੀ ਲੋਚਨਾ ਕਰਦਾ ਹੈ।
ਤਿੰਨ ਵਿਆਹ ਵੀ ਕਰਾਏ ਨੇ, ਪਰ ਘਰ ਨਾ ਧੀ ਨੇ ਜਨਮ ਲਿਆ ਨਾ ਪੁੱਤਰ ਨੇ। ਅਮੀਰ ਬਹੁਤ ਹੈ, ਪੈਸਾ ਬਹੁਤ ਹੈ, ਧਨ ਬਹੁਤ ਹੈ। ਕਈ ਪੀਰਾਂ ਫਕੀਰਾਂ ਦੀਆਂ ਮੰਨਤਾਂ ਮੰਨੀਆਂ, ਹਜ਼ਾਰਾਂ ਰੁਪਏ ਦਾ ਦਾਨ ਪੁੰਨ ਵੀ ਵੰਡ ਦਿੱਤਾ, ਪਰ ਉਸ ਦੀ ਮਨੋਕਾਮਨਾ ਪੂਰੀ ਹੋਈ। ਕਿਸੇ ਪਾਸਿਓਂ ਵੀ ਜਗਤੇ ਸੇਠ ਦੀ ਝੋਲੀ 'ਚ ਖੈਰ ਨਾ ਪਈ, ਇਹਦੀਆਂ ਘਰ ਵਾਲੀਆਂ ਦੀ ਕੁੱਖ ਨੂੰ ਭਾਗ ਨਾ ਲੱਗਾ। ਧੰਨ ਨੌਵੇਂ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜਗਤ ਨੂੰ ਤਾਰਦਿਆਂ ਤਾਰਦਿਆਂ ਪਟਨੇ ਦੀ ਧਰਤੀ ਤੇ ਪੁੱਜੇ। ਇਸ ਪਟਨੇ ਵਿੱਚ ਬਹੁਤ ਜ਼ਿਆਦਾ ਬੋਲਬਾਲਾ ਹੋਇਆ ਕਿ ਪੰਜਾਬ ਵਿੱਚੋਂ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਨੌਵੇਂ ਸਰੀਰ ਆਏ ਨੇ। ਉੱਚ ਕੋਟੀ ਦੇ ਸੰਤ ਨੇ। ਗੁਰੂ ਨਾਨਕ ਸਾਹਿਬ ਜੀ ਆਪ ਪਰਮਾਤਮਾ ਦਾ ਰੂਪ ਨੇ ਤੇ ਇਸ ਸਮੇਂ ਉਹਨਾਂ ਦਾ ਸਰੀਰ ਨੌਵਾਂ ਹੈ। ਨੌਵੇਂ ਜਾਮੇ ਵਿੱਚ ਉਹ ਵਿਚਰ ਰਹੇ ਨੇ। ਜਦੋਂ ਜਗਤੇ ਸੇਠ ਨੂੰ ਪਤਾ ਲੱਗਾ ਕਿ ਸੰਗਤ ਹੁੰਦੀ ਹੈ, ਕੀਰਤਨ ਹੁੰਦਾ ਹੈ, ਇਸ ਨੇ ਹਰ ਰੋਜ਼ ਗੁਰੂ ਦੀ ਸੰਗਤ ਵਿੱਚ ਆਉਣਾ ਸ਼ੁਰੂ ਕਰ ਦਿੱਤਾ। ਬੜੇ ਪ੍ਰੇਮ ਨਾਲ ਕੀਰਤਨ ਸੁਣਦਾ, ਗੁਰੂ ਜੀ ਦਾ ਉਪਦੇਸ਼ ਸੁਣ ਕੇ ਨਿਹਾਲ ਹੋ ਜਾਂਦਾ ਹੈ। ਉਸ ਦਾ ਮਨ ਸੱਚੇ ਪ੍ਰਭੂ ਦੇ ਨਾਮ ਵੱਲ ਲੱਗ ਗਿਆ। ਪਰ ਫਿਰ ਵੀ ਮਨ ਵਿੱਚ ਕਈ ਵਾਰ ਆਉਂਦਾ, ਜੇ ਪ੍ਰਭੂ ਇੱਕ ਪੁੱਤਰ ਦੇ ਦਿੰਦਾ ਤਾਂ ਮੈਂ ਵੀ ਦੁਨਿਆਵੀ ਜਾਲ ਵਿੱਚੋਂ ਮੁਕਤ ਹੋ ਜਾਂਦਾ। ਇੱਕ ਦਿਨ ਸੰਗਤ ਵਿੱਚ ਬੈਠਾ ਸੀ, ਪਰ ਹਿਰਦੇ ਵਿੱਚੋਂ ਇੱਕ ਚੀਸ ਨਿਕਲੀ, ਸੱਚੇ ਗੁਰੂ ਸਭ ਕੁਝ ਜਾਣਦੇ ਹਨ, ਕਦੇ ਮੇਰੀ ਵੀ ਸੁਣਨਗੇ। ਵਿਨ ਬੋਲਿਆਂ ਸਭ ਕੁਛ ਜਾਣਦਾ, ਕਿਸ ਆਗੇ ਕੀਚੇ ਅਰਦਾਸ। ਸਤ ਸੰਗਤ ਬਹੁਤ ਸਮਾਂ ਚੱਲਦੀ ਰਹੀ। ਸਮਾਪਤੀ ਤੇ ਸਾਰੀ ਸੰਗਤ ਗੁਰੂ ਕਾ ਲੰਗਰ ਸੇਵਨ ਕਰਨ ਬਾਅਦ ਘਰੋਂ ਘਰੀ ਚਲੀ ਗਈ। ਪਰ ਜਗਤਾ ਸੇਠ ਅੱਜ ਲੰਗਰ ਛਕਣ ਵੀ ਨਹੀਂ ਸੀ ਗਿਆ, ਬੈਠਾ ਰਿਹਾ। ਗੁਰੂ ਜੀ ਨੇ ਜਦ ਵੇਖਿਆ ਕਿ ਜਗਤਾ ਸੇਠ ਬੈਠਾ ਹੋਇਆ ਹੈ, ਸਤਿਗੁਰੂ ਜੀ ਕਹਿਣ ਲੱਗੇ, ਜਗਤਾ ਤੂੰ ਰੋਜ਼ ਹੀ ਕੁਝ ਨਾ ਕੁਝ ਲੰਗਰ ਵਾਸਤੇ ਲੈ ਕੇ ਆਉਂਦਾ ਹੈ, ਅੱਜ ਸਾਡਾ ਵੀ ਚਿੱਤ ਹੈ ਕੁਝ ਘਰ ਵਾਸਤੇ ਲਈ ਜਾ। ਸਤਿਗੁਰੂ ਜੀ ਆਖਣ ਲੱਗੇ, ਅੱਜ ਸਾਡਾ ਦਿਲ ਕਰਦਾ ਹੈ ਕਿ ਜਿੱਥੇ ਤੂੰ ਲੰਗਰ ਵਾਸਤੇ ਇੰਨੀਆਂ ਰਸਤਾਂ ਲੈ ਕੇ ਆਉਨਾ, ਅੱਜ ਘਰ ਵਾਸਤੇ ਗੁਰੂ ਨਾਨਕ ਦੇ ਘਰੋਂ ਕੁਝ ਲੈ ਕੇ ਜਾ। ਜਗਤੇ ਦਾ ਚਿੱਤ ਖਿੜ ਗਿਆ, ਮਨ ਖੁਸ਼ੀ ਨਾਲ ਭਰ ਗਿਆ। ਸੋਚਣ ਲੱਗਾ, ਅੱਜ ਗੁਰੂ ਜੀ ਨੇ ਕੁਝ ਦੇਣ ਲਈ ਕਿਹਾ ਹੈ, ਪਰ ਮੈਂ ਮੰਗਦਾ ਕੁਝ ਨਹੀਂ। ਗੁਰੂ ਸਾਹਿਬ ਆਪ ਜਗਤ ਦੇ ਮਾਲਕ ਨੇ, ਕੀ ਮੰਗਾਂ ਗੁਰੂ ਸਾਹਿਬ ਜੀ ਕੋਲੋਂ? ਗੁਰੂ ਸਾਹਿਬ ਜੀ ਨੇ ਕਿਹਾ, ਜਗਤੇ ਮੇਰੇ ਕੋਲੇ ਆ।
ਜਗਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੋਲ ਚਲਿਆ ਗਿਆ। ਗੁਰੂ ਸਾਹਿਬ ਜੀ ਦੇ ਚਰਨਾਂ ਤੇ ਆਪਣਾ ਸੀਸ ਰੱਖਿਆ। ਘਟ ਘਟ ਦੇ ਜਾਣਨ ਵਾਲੇ ਗੁਰੂ ਨਾਨਕ ਦੇ ਨੌਵੇਂ ਸਰੀਰ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਇ, ਸਭ ਥਾਈ ਹੋਏ ਸਹਾਇ। ਗੁਰੂ ਸਾਹਿਬ ਜੀ ਕੋਲ ਤਿੰਨ ਸੇਬ ਪਏ ਸੀ। ਅੱਜ ਸੰਗਤ ਵਿੱਚ ਸੇਬ ਸੇਬ ਵਰਤਾਏ, ਪਰ ਸਤਿਗੁਰੂ ਜੀ ਦਾ ਅਨਿੰਨ ਚੋਜ ਸੀ। ਤਿੰਨ ਸੇਬ ਸਤਿਗੁਰੂ ਜੀ ਦੇ ਚਰਨਾਂ ਨਾਲ ਛੂਹ ਰਹੇ ਸੀ। ਇਹ ਤਿੰਨ ਸੇਬ ਸਤਿਗੁਰੂ ਮਹਾਰਾਜ ਜੀ ਦੇ ਚੌਂਕੜੇ ਹੇਠ ਚਰਨਾਂ ਨਾਲ ਲੱਗੇ ਹੋਏ ਸੀ। ਸਤਿਗੁਰੂ ਜੀ ਨੇ ਫਰਮਾਇਆ ਕਿ ਜਗਤੇ, ਆ ਤਿੰਨ ਸੇਬ ਅੱਜ ਗੁਰੂ ਦੇ ਲੰਗਰਾਂ ਵਿੱਚੋਂ ਬਚੇ ਪਏ ਨੇ, ਇਹਨਾਂ ਨੂੰ ਸਾਡਾ ਪ੍ਰਸ਼ਾਦ ਸਮਝ ਕੇ ਲੈ ਜਾਓ। ਜਗਤਾ ਸੇਠ ਬਹੁਤ ਪ੍ਰਸੰਨ ਹੋਇਆ, ਖੁਸ਼ੀ ਦੀ ਕੋਈ ਹੱਦ ਬੰਨਾ ਨਾ ਰਿਹਾ ਕਿ ਇਹ ਸੇਬ ਤਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਚਰਨਾਂ ਨੂੰ ਛੂਹ ਰਹੇ ਸੀ। ਅੰਦਰੂਨੀ ਭਾਵ ਜੋ ਅੰਦਰਲੀ ਭਾਵਨਾ ਸੀ, ਉਹ ਸਤਿਗੁਰੂ ਜੀ ਨੇ ਸਮਝੀ ਤੇ ਸਤਿਗੁਰੂ ਜੀ ਨੇ ਪ੍ਰੇਮ ਨਾਲ ਕਿਹਾ, ਆ ਸੇਬ ਲੈ ਜਾਓ। ਉਹ ਸੇਬਾਂ ਨੂੰ ਬੜੇ ਸਤਕਾਰ ਨਾਲ ਆਪਣੇ ਪਰਨੇ ਵਿੱਚ ਬੰਨ੍ਹ ਕੇ ਘਰ ਲੈ ਗਿਆ। ਰਸਤੇ ਵਿੱਚ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਪੁਕਾਰਦਾ ਆਇਆ। ਪੁੱਤਰ ਦੀ ਆਸ ਵਿੱਚ ਸੀ ਕਿ ਵਾਹਿਗੁਰੂ ਕਿਰਪਾ ਕਰੇ। ਤਿੰਨ ਪਤਨੀਆਂ ਜੋ ਜਗਤੇ ਨੂੰ ਵੇਖ ਕੇ ਬਹੁਤ ਪ੍ਰਸੰਨ ਹੋਈਆਂ ਕਿ ਅੱਜ ਸਾਡੇ ਸੁਆਮੀ ਦੇ ਚਿਹਰੇ ਤੇ ਖੁਸ਼ੀ ਬੜੀ ਹੈ। ਇਹਦਾ ਕਾਰਨ ਕੀ ਹੈ? ਅੱਗੇ ਪਰਦੇਸ ਤੋਂ ਆਉਂਦੇ ਨੇ, ਵਪਾਰ ਤੋਂ ਧਨ ਲੈ ਕੇ ਆਉਂਦੇ ਨੇ, ਸੋਨਾ ਕਈ ਕੁਛ ਲੈ ਕੇ ਆਉਂਦੇ, ਪਰ ਚਿਹਰੇ ਤੇ ਖੁਸ਼ੀ ਨਹੀਂ ਸੀ ਦੇਖੀ। ਅੱਜ ਚਿਹਰਾ ਬੜਾ ਖੁਸ਼ ਹੈ। ਤਿੰਨੇ ਹਾਲੇ ਜਗਤੇ ਨੂੰ ਪ੍ਰਸੰਨਤਾ ਦਾ ਕਾਰਨ ਹੀ ਪੁੱਛਣ ਵਾਲੀਆਂ ਸਨ ਕਿ ਜਗਤੇ ਨੇ ਪਰਨੇ ਵਿੱਚੋਂ ਖੋਲ ਕੇ ਤਿੰਨ ਸੇਬ ਉਹਨਾਂ ਨੂੰ ਵਿਖਾਏ ਅਤੇ ਕਹਿਣ ਲੱਗਾ, ਇਹ ਤਿੰਨ ਸੇਬ ਗੁਰੂ ਜੀ ਨੇ ਦਿੱਤੇ ਨੇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੇ ਚਰਨਾਂ ਨਾਲ ਇਹ ਸੇਬ ਸਪਰਸ਼ ਹੋਏ ਨੇ ਤੇ ਅੱਜ ਗੁਰੂ ਘਰੋਂ ਕੋਈ ਵਸਤੂ ਮਿਲੀ ਹੈ। ਤੁਸੀਂ ਬੜੇ ਸਤਕਾਰ ਨਾਲ ਸਤਿਗੁਰੂ ਜੀ ਦਾ ਧਿਆਨ ਧਰੋ ਤੇ ਰਸਨਾ ਤੋਂ ਧੰਨ ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਨਾਮ ਲਵੋ ਅਤੇ ਇੱਕ ਇੱਕ ਸੇਬ ਖਾ ਲਵੋ। ਮੇਰਾ ਪੱਕਾ ਨਿਸ਼ਚਾ ਹੈ ਕਿ ਸਤਿਗੁਰੂ ਜ਼ਰੂਰ ਮਿਹਰ ਕਰਨਗੇ। ਸਤਿਗੁਰੂ ਤੁਹਾਡੀ ਝੋਲੀ ਵਿੱਚ ਜ਼ਰੂਰ ਪੁੱਤਰਾਂ ਦੀਆਂ ਦਾਤਾਂ ਪਾਉਣਗੇ, ਮੈਨੂੰ ਭਰੋਸਾ ਹੈ।
ਇਹੋ ਜਿਹੀ ਕਿਰਪਾ ਹੋਈ, ਸਮਾਂ ਪਾ ਕੇ ਜਗਤੇ ਸੇਠ ਦੇ ਘਰ ਤਿੰਨ ਪੁੱਤਰਾਂ ਨੇ ਜਨਮ ਲਿਆ। ਤਿੰਨਾਂ ਪਤਨੀਆਂ ਦੀ ਗੋਦ ਸਤਿਗੁਰੂ ਜੀ ਦੀ ਕਿਰਪਾ ਨਾਲ ਹਰੀ ਹੋ ਗਈ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀਆਂ ਦਿੱਤੀਆਂ ਖੁਸ਼ੀਆਂ ਦਾ ਕੋਈ ਹੱਦ ਬੰਨਾ ਨਾ ਰਿਹਾ। ਸਤਿਗੁਰੂ ਜੀ ਅਸਾਮ ਵੱਲ ਚਲੇ ਗਏ। ਇਸ ਲਈ ਜਗਤਾ ਸੇਠ ਤਿੰਨਾਂ ਪਤਨੀਆਂ ਅਤੇ ਪੁੱਤਰਾਂ ਨੂੰ ਲੈ ਕੇ ਮਾਤਾ ਗੁਜਰੀ ਜੀ ਨੂੰ ਮੱਥਾ ਟਿਕਾਉਣ ਲਈ ਲਿਆਇਆ ਤੇ ਸਤਿਗੁਰੂ ਜੀ ਦਾ ਅਨੰਨ ਸ਼ਰਧਾਲੂ ਬਣ ਗਿਆ ਸੀ। ਬਾਲਾ ਪ੍ਰੀਤਮ ਗੋਬਿੰਦ ਰਾਏ ਸਾਹਿਬ ਜੀ ਨਾਲ ਬੜਾ ਹੀ ਪ੍ਰੇਮ ਕਰਦਾ ਸੀ। ਸਦਾ ਦੇਸ਼ ਦੇ ਬਾਕੀ ਭਾਗਾਂ ਤੋਂ ਵਧੀਆ ਵਧੀਆ ਖਿਡੌਣੇ ਅਤੇ ਤੋਹਫੇ ਲਿਆ ਕੇ ਸਤਿਗੁਰੂ ਜੀ ਨੂੰ ਦਿਆ ਕਰਦਾ ਸੀ। ਕੁਛ ਨਾ ਕੁਛ ਲੈ ਕੇ ਸਤਿਗੁਰੂ ਗੋਬਿੰਦ ਰਾਏ ਸਾਹਿਬ ਮਹਾਰਾਜ ਜੀ ਨੂੰ ਭੇਟਾ ਕਰਦਾ ਸੀ। ਇੱਕ ਵਾਰ ਜਗਤਾ ਸੇਠ ਪਰਦੇਸ ਵਿੱਚ ਕਮਾਈ ਕਰਨ ਵਾਸਤੇ ਚੱਲਿਆ ਹੈ, ਪਰ ਛੇਤੀ ਆਉਣਾ ਹੈ। ਹੱਥ ਜੋੜੇ ਤੇ ਕਿਹਾ, ਬਾਲਾ ਪ੍ਰੀਤਮ, ਮੈਂ ਬਾਹਰ ਜਾ ਰਿਹਾ ਹਾਂ, ਤੁਹਾਡੇ ਲਈ ਕਿਹੜੀ ਸੁਗਾਤ ਲੈ ਕੇ ਆਵਾਂ? ਗੁਰੂ ਜੀ ਮੁਸਕਰਾ ਕੇ ਕਹਿਣ ਲੱਗੇ ਕਿ ਜਗਤਾ ਸੇਠ ਜੀ, ਜੇ ਲਿਆਉਣਾ ਤੇ ਸਾਡੇ ਵਾਸਤੇ ਤੀਰ ਤੇ ਕਮਾਨ ਲੈ ਕੇ ਆਉਣਾ ਹੈ। ਸਾਨੂੰ ਤੀਰ ਕਮਾਨ ਚਲਾਉਣ ਦੀ ਬੜੀ ਰੀਝ ਹੈ ਤੇ ਇੱਕ ਸੁੰਦਰ ਕਟਾਰ ਸਾਡੇ ਵਾਸਤੇ ਲੈ ਕੇ ਆਉਣੀ ਹੈ। ਜਗਤਾ ਸੇਠ ਬਾਹਰ ਗਿਆ ਕਾਰੋਬਾਰ ਵਾਸਤੇ। ਜਗਤੇ ਸੇਠ ਨੇ ਬਹੁਤ ਵਧੀਆ ਤੇ ਕੀਮਤੀ ਕਟਾਰ ਸਤਿਗੁਰੂ ਜੀ ਵਾਸਤੇ ਅਤੇ ਇੱਕ ਤੀਰ ਕਮਾਨ ਗੁਰੂ ਸਾਹਿਬ ਜੀ ਨੂੰ ਲਿਆ ਕੇ ਭੇਟਾ ਕੀਤਾ। ਸਭ ਤੋਂ ਪਹਿਲਾਂ ਤੀਰ ਤੇ ਕਮਾਨ ਲਿਆਉਣ ਵਾਲਾ ਜਗਤਾ ਸੇਠ ਸੀ, ਜਿਸ ਨੇ ਸਭ ਤੋਂ ਪਹਿਲਾਂ ਸਤਿਗੁਰੂ ਗੁਰੂ ਗੋਬਿੰਦ ਰਾਏ ਸਾਹਿਬ ਮਹਾਰਾਜ ਨੂੰ ਤੀਰ ਤੇ ਕਮਾਨ ਤੇ ਕਟਾਰ ਭੇਟਾ ਕੀਤੀ ਸੀ। ਖੁਸ਼ੀਆਂ ਦਾ ਕੋਈ ਹੱਦ ਬੰਨਾ ਨਾ ਰਿਹਾ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਹੋ ਗਈਆਂ ਤੇ ਧੰਨ ਦਸਵੇਂ ਪਾਤਸ਼ਾਹ ਮਹਾਰਾਜ ਜੀ ਦੀ ਬਖਸ਼ਿਸ਼ ਲੈ ਲਈ। ਇਸ ਕਰਕੇ ਜੋ ਮੰਗਣਾ ਹੈ ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ, ਧੰਨ ਗੁਰੂ ਨਾਨਕ ਸਾਹਿਬ ਜੀ ਦੇ ਘਰੋਂ ਹੀ ਲੋਚਨਾ ਮੰਗਣੀ ਹੈ। ਸਤਿਗੁਰੂ ਦੁਨੀਆ ਦੇ ਸੁੱਖ ਦੇਣ ਵਾਲੇ ਨੇ। ਜਗਤੇ ਸੇਠ ਦੇ ਘਰ ਤਿੰਨ ਪੁੱਤਰਾਂ ਨੇ ਜਨਮ ਲਿਆ। ਜਿਤਨੀ ਉਮਰ ਮਿਲੀ, ਆਉਣ ਵਾਲੀ ਪੀੜ੍ਹੀ ਵੀ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਯਾਦ ਕਰਦੀ ਰਹੀ। ਸੋ ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਜਿਨ੍ਹਾਂ ਨੂੰ ਛੋਟੀ ਉਮਰ ਵਿੱਚ ਤੀਰ ਕਮਾਨ ਲਿਆ ਕੇ ਦਿੱਤਾ। ਉਸ ਤੀਰ ਕਮਾਨ ਦੇ ਸਦਕਾ ਸਤਿਗੁਰੂ ਜੀ ਨੇ ਹਿੰਦੁਸਤਾਨ ਨੂੰ ਜਕੜੀਆਂ ਹੋਈਆਂ ਜੰਜੀਰਾਂ ਵਿੱਚੋਂ, ਕੈਦ ਵਿੱਚੋਂ ਛਡਵਾ ਕੇ ਰੱਖ ਦਿੱਤਾ।
ਸਤਿਗੁਰੂ ਜੀ ਦੀ ਬਖਸ਼ਿਸ਼ ਦੇ ਨਾਲ ਅੱਜ ਸਾਰਾ ਜਗਤ ਆਜ਼ਾਦੀ ਦਾ ਆਨੰਦ ਮਾਣ ਰਿਹਾ ਹੈ। ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਕਿਰਪਾ ਸਦਕਾ ਅੱਜ ਹਿੰਦੁਸਤਾਨ ਦੀ ਲਾਜ ਪੱਤ ਢੱਕੀ ਪਈ ਹੈ। ਕਰਨ ਮੇਰੇ ਸਤਿਗੁਰੂ ਜੀ ਕਿਰਪਾ, ਭਾਵਨਾ ਬਣੇ ਤੇ ਜਗਤੇ ਸੇਠ ਵਰਗੀ।